ਤੁਸੀਂ ਦੇਖ ਰਹੇ ਹੋ Nawan Zamana TV ਤੇ ਮੈਂ ਹਾਂ ਜਗਦੀਸ਼ ਰਾਏ। ਦੋਸਤੋ, ਅੱਜ ਤੁਹਾਨੂੰ ਉਹ ਇੱਕ ਮਿਹਨਤਕਸ਼ ਪਰਿਵਾਰ ਦੀ ਦਰਦ ਭਰੀ ਕਹਾਣੀ ਦੱਸ ਰਹੇ ਹਾਂ, ਜਿਹੜੀ ਮਾਤਾ ਦਾ ਕੱਲਾ ਕੱਲਾ ਪੁੱਤ ਹੈ ਔਰ ਸਿਰ 'ਚ ਟਿਊਮਰ ਹੋਣ ਕਰਕੇ ਉਹ ਅੱਜ ਬੈੱਡ ਤੇ ਹੋ ਗਿਆ ਤੇ ਉਹਦੇ ਛੋਟੇ ਛੋਟੇ ਜਿਹੜੇ ਦੋ ਬੱਚੇ ਨੇ, ਉਹਦੀ ਘਰਵਾਲੀ ਆ ਤੇ ਉਹਦੀ ਮਾਤਾ, ਘਰ ਦੇ ਵਿੱਚ ਟੋਟਲ ਪੰਜ ਜੀ ਆ ਉਹਦੇ ਸਮੇਤ। ਉਹਦੇ ਬਿਮਾਰ ਹੋਣ ਕਰਕੇ ਘਰ ਦੇ ਹਾਲਾਤ ਇੰਨੇ ਪਤਲੇ ਹੋ ਗਏ ਕਿ ਇਸ ਟਾਈਮ ਦੋ ਡੰਗ ਦੀ ਜਿਹੜੀ ਰੋਟੀ ਦਾ ਗੁਜ਼ਾਰਾ ਵੀ ਬੜਾ ਔਖਾ ਹੋ ਗਿਆ। ਤੁਹਾਨੂੰ ਮਿਲਾਉਂਦੇ ਹਾਂ ਅਸੀਂ ਬਾਈ ਜੀ ਹੋਣਾਂ ਨਾਲ। ਚੰਗੇ ਭਲੇ ਡਰਾਈਵਰੀ ਦੀ ਜੌਬ ਕਰਦੇ ਕਰਦੇ ਅਚਾਨਕ ਸਿਰ ਦੇ ਵਿੱਚ ਜਿਹੜਾ ਹੈਗਾ ਦਰਦ ਉੱਠਿਆ। ਦਰਦ ਉੱਠਣ ਕਰਕੇ ਇਹਨਾਂ ਦੇ ਜਦ ਡਾਕਟਰ ਕੋਲੋਂ ਚੈੱਕ ਕਰਾਇਆ ਤੇ ਡਾਕਟਰ ਨੇ ਇਹਨਾਂ ਨੂੰ ਟਿਊਮਰ ਦੱਸਿਆ। ਹਾਂਜੀ ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਗੁਰਜੀਤ ਸਿੰਘ ਜੀ।
ਗੁਰਜੀਤ ਜੀ, ਇਹ ਜਿਹੜਾ ਹੈਗਾ ਤੁਹਾਡਾ ਕਿੰਨੇ ਸਿਰ ਤੋਂ ਜਿਹੜੀ ਬਿਮਾਰੀ ਤੁਹਾਨੂੰ ਹੋਈ ਹੈ, ਇਹ ਜਿਹੜਾ ਤੁਸੀਂ ਕਹਿੰਦੇ ਮੇਰੇ ਸਿਰ 'ਚ ਟਿਊਮਰ ਹੋ ਗਿਆ ਸੀ?
ਇਹ ਮੇਰੇ 1.5 ਸਾਲ ਹੋ ਗਿਆ ਜੀ ਇਹ। 1.5 ਸਾਲ। ਹਾਂਜੀ।
ਇਹਦਾ ਕੋਈ ਆਪਰੇਸ਼ਨ ਵਗੈਰਾ ਵੀ ਕਰਾਇਆ ਤੁਸੀਂ?
ਹਾਂਜੀ, ਹਾਂਜੀ, ਆਪਰੇਸ਼ਨ ਕਰਵਾਇਆ।
ਕਿੱਥੋਂ ਕਰਾਇਆ?
PGI ਤੋਂ ਜੀ। PGI। ਚੰਡੀਗੜ੍ਹੋਂ, ਹਾਂਜੀ।
ਤੇ ਇਹ ਤੁਸੀਂ ਪਹਿਲੋਂ ਜੌਬ ਵਗੈਰਾ ਕਿਤੇ ਨੌਕਰੀ ਵਗੈਰਾ ਕਰਦੇ ਸੀ? ਕਿੱਥੇ ਕਰਦੇ ਸੀ?
ST Cotex ਜੀ।
ਉੱਥੋਂ ਨੌਕਰੀ ਛੱਡ ਦਿੱਤੀ ਸੀ ਤੁਸੀਂ?
ਹਾਂਜੀ, ਉੱਥੋਂ ਛੱਡਤੀ ਸੀਗੀ।
ਅੱਛਾ, ਅਚਾਨਕ ਆਪੇ ਛੱਡਤੀ ਸੀ?
ਹਾਂਜੀ।
ਉਸ ਤੋਂ ਬਾਅਦ ਤੁਸੀਂ ਕੋਈ ਆਪਰੇਸ਼ਨ ਕਰਾਇਆ?
ਹਾਂਜੀ, ਉਸ ਤੋਂ ਬਾਅਦ ਆਪਰੇਸ਼ਨ ਕਰਾਇਆ ਜੀ।
ਕਿੰਨਾ ਕੁ ਖਰਚਾ ਆ ਗਿਆ ਹੋਣਾ ਤੁਹਾਡਾ?
ਮੇਰਾ ਆ ਗਿਆ ਜੀ ਘੱਟੋ ਘੱਟ ਲੱਖ, 1.5 ਲੱਖ ਰੁਪਏ ਜੀ।
ਅੱਛਾ।
ਹਾਂਜੀ।
ਜਿਹੜੇ ਮਾਤਾ ਜੀ ਇਹਨਾਂ ਦੇ ਡੈਡੀ ਜੀ ਨੇ, ਉਹ ਕੀ ਕਰਦੇ ਨੇ?
ਉਹ ਖਰਾਦ ਦਾ ਕੰਮ ਕਰਦੇ ਸੀ ਜੀ। ਸਮਰਾਲੇ ਖਰਾਦ ਦਾ ਕੰਮ ਕਰਦੇ ਸੀ।
ਹੁਣ
ਤੇ ਇਸ ਟਾਈਮ ਫਿਰ ਉਸ ਤੋਂ ਬਾਅਦ ਮੈਂ ਬਿਮਾਰ ਹੋ ਗਈ, ਬਿਮਾਰ ਬਹੁਤ ਜ਼ਿਆਦਾ ਹੋ ਗਈ ਸੀ। ਉੱਥੋਂ ਫਿਰ ਕੋਈ ਸਾਧਨ ਨਹੀਂ ਸੀ ਡਾਕਟਰਾਂ ਦਾ ਜਾਣ ਦਾ ਆਉਣ ਦਾ। ਫਿਰ ਅਸੀਂ ਮਾਛੀਵਾੜੇ ਆ ਗਏ। ਮਾਛੀਵਾੜੇ ਆ ਕੇ ਫਿਰ ਇੱਥੇ ਅਸੀਂ ਥੋੜ੍ਹਾ ਚਿਰ ਕੰਮ ਕੀਤਾ, ਮੇਰੇ ਬੇਟੇ ਨੇ ਵੀ, ਉਹਨਾਂ ਨੇ ਵੀ ਕੀਤਾ ਤੇ ਸਾਡਾ ਗੁਜ਼ਾਰਾ ਚੱਲਦਾ ਰਿਹਾ ਮਾੜਾ ਮੋਟਾ। ਤੇ ਹੁਣ ਅਸੀਂ ਕਿਰਾਏ ਤੇ ਰਹਿ ਰਹੇ ਹਾਂ ਤੇ ਹੁਣ ਸਾਡਾ ਕੋਈ ਸਾਧਨ ਨਹੀਂ। ਉਹਨਾਂ ਦੀ ਡੈਥ ਹੋ ਗਈ, 3 ਸਾਲ ਹੋ ਗਏ ਆ ਤੇ ਬੇਟਾ ਮੇਰਾ ਬਿਮਾਰ ਪਿਆ ਹੈ। ਹੁਣ ਸਾਡਾ ਕੋਈ ਸਾਧਨ ਨਹੀਂ ਹੈਗਾ ਜੀ। ਕੋਈ ਹੈਲਪ ਕਰਨ ਵਾਲਾ ਹੈਗਾ ਤਾਂ ਕੋਈ ਹੈਲਪ ਕਰ ਸਕਦਾ ਸਾਡੀ।
ਮਾਤਾ ਜੀ, ਕੋਈ ਤੁਹਾਡਾ ਪਿੰਡ ਕਿਹੜਾ ਵਾ ਤੇ ਤੁਹਾਡਾ ਕੋਈ ਪਹਿਲੋਂ ਮਕਾਨ ਉੱਥੇ ਸੀਗਾ?
ਮਕਾਨ ਸੀਗਾ, ਜਦੋਂ ਪਿੰਡ ਦਿਆਂ ਨੇ ਜ਼ਮੀਨ ਵੇਚਤੀ ਤੇ ਸਾਡੇ ਘਰ ਨੂੰ ਰਸਤਾ ਹੈ ਨਹੀਂ ਸੀ ਤੇ ਫਿਰ ਕੁਛ ਸਾਡੀ ਪ੍ਰੋਬਲਮ ਆ ਗਈ, ਮੈਂ ਬਿਮਾਰ ਹੋ ਗਈ ਤੇ ਫਿਰ ਉਹਦੇ ਕਾਰਨ ਉਹ ਘਰ ਵੇਚ ਕੇ ਤੇ ਉਹ ਬਿਮਾਰੀ ਦਾ ਅਸੀਂ ਇਲਾਜ ਕਰਾਇਆ ਸੀ ਜੀ। ਉਦੋਂ ਬਾਅਦ ਫਿਰ ਅਸੀਂ ਕਿਰਾਏ ਤੇ ਆ ਗਏ ਹਾਂ ਜੀ ਇੱਧਰ।
ਹਾਂਜੀ। ਇੱਥੇ ਮਾਛੀਵਾੜਾ ਆਇਆਂ ਨੂੰ ਕਿੰਨਾ ਚਿਰ ਹੋ ਗਿਆ ਤੁਹਾਨੂੰ?
ਇੱਥੇ ਹੋ ਗਿਆ ਜੀ ਸਾਨੂੰ 15 ਸਾਲ ਹੋ ਗਏ ਨੇ ਮੇਰੇ ਖਿਆਲ। ਹਾਂਜੀ, 15 ਸਾਲ ਹੋ ਗਏ।
ਤੁਹਾਡੇ ਕਿੰਨੇ ਬੇਟੇ ਨੇ, ਕਿੰਨੀਆਂ ਬੇਟੀਆਂ ਨੇ?
ਮੇਰਾ ਇਕੱਲਾ ਹੀ ਬੇਟਾ ਹੈ ਜੀ ਤੇ ਦੋ ਮੇਰੇ ਪੋਤੇ ਨੇ, ਆ ਨੂੰਹ ਹੈ, ਹਾਂ ਬੇਟਾ ਬਸ। ਅਸੀਂ ਪੰਜ ਪਰਿਵਾਰ ਦੇ ਬੰਦੇ ਹਾਂ ਵੀ ਜੀ ਹਾਂ ਅਸੀਂ, ਪੰਜ ਜੀ ਹਾਂ ਅਸੀਂ।
ਬੇਟੇ ਦੀ ਸ਼ਾਦੀ ਹੋਈ ਨੂੰ ਕਿੰਨਾ ਸਮਾਂ ਹੋ ਗਿਆ?
8 ਸਾਲ ਹੋ ਗਏ ਆ ਜੀ। ਹਾਂਜੀ, 8 ਸਾਲ ਹੋ ਗਏ।
ਬੱਚੇ ਕਿੰਨੇ ਇਹਨਾਂ ਕੋਲ?
ਬੱਚੇ ਇਹਨਾਂ ਕੋਲ ਦੋ ਨੇ ਜੀ, ਦੋ ਹੀ ਬੇਟੇ ਨੇ। ਹਾਂਜੀ।
ਦੋਸਤੋ, ਤੁਸੀਂ ਦੇਖ ਰਹੇ ਹੋ ਇਹ ਕਿਰਾਏ ਦੇ ਮਕਾਨ ਦੇ ਵਿੱਚ ਜਿਹੜੇ ਬਾਈ ਜੀ ਹੋਣੀ ਜਿਹੜਾ ਆਪਣੀ ਜਿਹੜੀ ਬਿਮਾਰੀ ਨਾਲ ਸੰਘਰਸ਼ ਕਰ ਰਹੇ ਨੇ ਤੇ ਘਰ ਦੇ ਵਿੱਚ ਬਿਰਧ ਮਾਤਾ, ਉਹ ਇਹਨਾਂ ਦੇ ਛੋਟੇ ਛੋਟੇ ਬੱਚੇ ਤੇ ਉਹ ਇਹਨਾਂ ਦੀ ਧਰਮ ਪਤਨੀ, ਔਰ ਬਹੁਤ ਹਲਕੀ ਉਮਰ ਦੇ ਵਿੱਚ ਨੇ ਔਰ ਇੰਨੀ ਛੋਟੀ ਉਮਰ ਦੇ ਵਿੱਚ ਬਿਮਾਰੀ ਨੇ ਐਸਾ ਜਕੜ ਲਿਆ ਕਿ ਇਹਨਾਂ ਨੂੰ ਬੈੱਡ ਤੇ ਲੈ ਆਂਦਾ। ਇਸ ਵੇਲੇ ਇਹਨਾਂ ਦੇ ਘਰ ਦੇ ਹਾਲਾਤ ਇੰਨੇ ਪਤਲੇ ਆ ਕਿ ਕੋਈ ਸਕਾ ਸੰਬੰਧੀ ਵੀ ਇਹਨਾਂ ਦੀ ਮਦਦ ਕਰਨ ਨੂੰ ਤਿਆਰ ਨਹੀਂ ਹੈ। ਔਰ ਮਾਤਾ ਜੀ ਵੱਲੋਂ ਉਹ ਲੋਕਾਂ ਨੂੰ ਜਿਨ੍ਹਾਂ ਦੇ ਅੰਦਰ ਰੱਬ ਵਸਦਾ ਅਪੀਲ ਹੈ ਕਿ ਘਰ ਨੂੰ ਚਲਾਉਣ ਲਈ ਤੇ ਬੇਟੇ ਦਾ ਇਲਾਜ ਵਧੀਆ ਹੋ ਸਕੇ, ਉਹਦੇ ਲਈ ਜਿਹੜੀ ਇਹਨਾਂ ਨੇ ਮਦਦ ਦੀ ਜਿਹੜੀ ਹੈਗੀ ਪੁਕਾਰ ਲਗਾਈ ਆ। ਤੁਸੀਂ ਸਾਰਿਆਂ ਨੇ ਜਿਨ੍ਹਾਂ ਕੋਲ ਵੀਡੀਓ ਪਹੁੰਚਦੀ, ਚਾਹੇ ਉਹ ਸਰਕਾਰ ਹੈ, ਚਾਹੇ ਉਹ ਦੇਸ਼ ਵਿਦੇਸ਼ ਵਿੱਚ ਬੈਠੇ ਉਹ ਇਨਸਾਨ ਨੇ ਜਿਨ੍ਹਾਂ ਦੇ ਅੰਦਰ ਰੱਬ ਵਸਦਾ, ਉਹ ਜ਼ਰੂਰ ਕਿਤੇ ਨਾ ਕਿਤੇ ਜਿੰਨਾ ਵੀ ਹੁੰਦਾ ਵੈ ਇਹ ਪਰਿਵਾਰ ਦੀ ਮਦਦ ਕਰਨ ਇਨਸਾਨੀਅਤ ਨਾਤੇ, ਤਾਂ ਕਿ ਇੱਕ ਇਨਸਾਨ ਹੀ ਇਨਸਾਨ ਦਾ ਸਹਾਰਾ ਹੁੰਦਾ ਹੈ। ਇਹ ਜਿਹੜਾ ਹੈਗਾ ਸਮਾਜ ਦੇ ਵਿੱਚ ਤੁਸੀਂ ਇਹ ਮਦਦ ਕਰਕੇ ਇੱਕ ਵਧੀਆ ਜਿਹੜਾ ਆਪਣਾ ਰੋਲ ਅਦਾ ਕਰ ਸਕੋ। ਕੈਮਰਾਮੈਨ ਹਰਸ਼ ਦੇ ਨਾਲ ਜਗਦੀਸ਼ ਰਾਏ।